ਨੀ ਘਰੇ ਕਿੱਥੇ ਗਈ ਆ? ਦੱਸ, ਲੀੜੇ ਧੋਣ ਵਾਲੇ ਪਏ, ਕੰਮ ਹੀ ਨਹੀਂ ਇਹਨਾਂ ਦੇ ਸਾਰੀ ਦਿਹਾੜੀ ਮੁੱਕਦੇ, ਹੈਂ? ਇਹਨਾਂ ਨੇ ਤੇ ਇੰਨਾ ਸਤਾ ਮਾਰਿਆ, ਵੇਖ ਲੈ ਲੀੜੇ ਸਾਰੇ ਪਏ ਧੋਣ ਵਾਲੇ, ਦੁਪਹਿਰ ਅੱਧਾ ਦਿਨ ਆ ਗਿਆ ਵਾ। ਇਹਨਾਂ ਨੇ ਖਰੇ ਕੀ ਕਰਨਾ, ਬਸ ਕੰਮ ਹੀ ਨਹੀਂ ਇਹਨਾਂ ਦੇ ਸਾਰੀ ਦਿਹਾੜੀ ਮੁੱਕਦੇ, ਕੰਮ ਹੀ ਖਰੇ ਕੀ ਕਰਦੀਆਂ, ਅਸਨੇ ਵਸਨੇ ਕਰਦੀਆਂ ਰਹਿੰਦੀਆਂ ਵਾ, ਹੈਂ? ਇਹਨਾਂ ਤੇ ਬਾਬਾ, ਇਹਨਾਂ ਦਾ ਤਾਂ ਖਰੇ ਕੀ ਕਰਨਾ ਵਾ। ਕੀ ਕਰਾਂ, ਮੈਂ ਤਾਂ ਬੜੀ ਦੁਖੀ ਹੋਈ ਆਂ ਇਹਨਾਂ ਤੋਂ, ਬੜੀ ਦੁਖੀ ਹੋਈ ਆਂ। ਇਹਨਾਂ ਵੇਖ ਲੈ ਲੀੜੇ ਸਾਰੇ ਪਏ ਧੋਣ ਵਾਲੇ, ਕੋਈ ਨਹੀਂ ਤੇ ਨਾ ਵੀ ਮੇਰਾ ਕਫਨ ਵੀ ਧੋਣ ਵਾਲਾ, ਕਿਤੇ ਮੈਂ ਵਾਂਢੇ ਜਾਣਾ, ਮੈਨੂੰ ਦੂਜਾ ਵਾਂਢੇ ਜਾਣਾ ਮੈਨੂੰ।
ਹਾਏ ਹਾਏ, ਤਾਈ ਕੱਲੀ ਗੱਲਾਂ ਕਰੀ ਜਾਂਦੀ, ਕੀ ਹੋ ਗਿਆ ਹਾਂ।
ਕੀ ਕਰਾਂ? ਮੈਂ ਆਖੇ ਨੀ ਲੱਗਦੀਆਂ।
ਕਿਉਂ, ਕੀ ਹੋਇਆ ਵਾ?
ਦੂਜਾ ਲੀੜੇ ਧੋਣ ਵਾਲੇ ਪਏ ਆ ਤੇ ਮੈਂ ਕੀ ਪਾ ਕੇ ਜਾਵਾਂ?
ਤੇ ਨੂੰਹ ਤੇਰੀ ਕਿੱਥੇ ਗਈ ਆ?
ਨੂੰਹ ਕੀ ਪਤਾ ਕਿੱਥੇ ਉੱਜੜੀ ਆ ਨੂੰਹ। ਤੇ ਘਰ ਆ ਕਿ ਅੰਦਰ ਵੜੀ ਆ।
ਤੇ ਮੈਨੂੰ ਤੇ ਜਾਪਦਾ ਤੇਰਾ ਨਵਾਂ ਸੂਟ ਵੀ ਉਹ ਸੁੱਟਿਆ, ਅਜੇ ਧੋਤਾ ਹੀ ਨਹੀਂ।
ਸਾਰੇ ਉਹ ਵੇਲੇ ਸਾਰੇ ਲੀੜੇ ਮੇਰੇ ਸਾਰੇ ਹੀ ਪਏ ਆ ਲੀੜੇ ਧੋਣ ਵਾਲੇ, ਉਹਨੇ ਧੋਂਦੀ ਨਹੀਂ ਤੇ।
ਤੂੰ ਕਹਿਣ ਡਈ ਮੈਂ ਵਾਂਢੇ ਜਾਣਾ ਆ।
ਮੈਂ ਵਾਂਢੇ ਜਾਣਾ ਸੀ ਤੇ ਮੈਨੂੰ ਉਹਦੇ ਲੀੜੇ ਧੋਵਣ ਤੇ ਮੈਂ ਜਾਵਾਂ।
ਮੈਂ ਉਹਦੇ ਵੱਲ ਕੰਮ ਆਈ ਹਾਂ ਤੇ ਹੁਣ ਕੀ ਪਤਾ ਘਰ ਹੈਗੀ ਆ।
ਕਿਹੜੇ ਕੰਮ ਆਈ ਆ ਤੂੰ?
ਨਹੀਂ, ਮੈਂ ਵਾਂਢੇ ਜਾਣਾ ਸੀ ਤੇ ਮੈਂ ਕਿਹਾ ਚੱਲ ਇੱਕ ਮੁੰਡਾ ਲੈ ਜਾਨੀ ਤੇ ਕੁੜੀ ਮੁੰਡੇ ਨੂੰ ਰੋਟੀਆਂ ਪਕਾ ਦੂਗੀ ਦੋ ਦਿਨ।
ਨਾ ਭੈਣ, ਸਾਡੇ ਨਹੀਂ ਹੈਗਾ ਟਾਈਮ ਹੈਗਾ।
ਲੈ ਤਾਈ, ਇੰਨੀ ਕੋਰੀ ਕਰਾਰੀ ਨਾ ਹੋਇਆ ਕਰ ਆਪਣੇ ਵਾਰੀ।
ਨਹੀਂ, ਨਹੀਂ, ਤੂੰ ਆਪਣੇ ਨਿਆਣੇ ਨਾਲ ਹੀ ਲੈ ਜਾ।
ਨਹੀਂ ਚੱਲ, ਨਹੀਂ ਜਾਂਦੇ।
ਨਾ, ਨਾ, ਆਪਣੇ ਨਿਆਣੇ ਨਾਲ ਹੀ ਲੈ ਜਾ, ਅਸੀਂ ਨੇ ਰੋਟੀ ਦਾ ਠੇਕਾ ਲਿਆ ਤੇਰੀ ਦਾ? ਰੋਜ਼ ਦਿਹਾੜੀ ਕਦੀ ਐ ਨੂੰ ਚਲੀ ਗਈ, ਕਦੀ ਐ ਨੂੰ ਚਲੀ ਗਈ।
ਇੰਨਾ ਲੋਹ ਲਿਹਾਜ਼ ਲੈ ਲਈਦਾ ਹੁੰਦਾ ਆਂਢ ਗੁਆਂਢ ਦਾ।
ਆਹੋ, ਤੂੰ ਤਾਂ ਰੋਜ਼ ਜਾਣਾ ਹੋਇਆ ਤੇ ਅਸੀਂ ਕਰੀਏ।
ਆਹ ਨੀ ਭੈਣਾ, ਰੋਜ਼ ਕਿੱਥੇ ਜਾਨੀ ਮੈਂ, 6 ਮਹੀਨੇ ਅੱਜ ਚੱਲੀ ਆਂ।
ਪਰਸੋਂ ਗਈ ਹਾਂ।
ਪਰਸੋਂ ਕਦੋਂ ਗਈ? ਮੈਂ ਆ ਗਈ ਸੀ ਸ਼ਾਮਾਂ ਨੂੰ।
ਹਾਂ, ਨਾ।
ਮੈਂ ਕਿੱਥੇ
ਕਦੇ ਦੀ ਗਈ, ਅੱਧਾ ਦਿਨ ਆ ਗਿਆ ਵਾ।
ਮੈਂ ਤੇ ਗਈ ਹਾਂ, ਉਹਨਾਂ ਕੋਲ ਪੈਸੇ ਲੈਣੇ ਸੀ ਤੇ
ਆਹੋ, ਬੜੇ ਪੈਸੇ, ਉਹ ਤੈਨੂੰ ਅੱਗੇ ਦਿੰਦੇ ਪੈਸੇ, ਬੜੇ ਭੁੱਲੇ ਆ ਮੈਨੂੰ ਪੈਸੇ ਦੇਣ।
ਮੈਂ ਕਿਹਾ ਚੱਲ ਲੈ ਆਵਾਂ। ਹਾਂ। ਤੇ ਉਹ ਜਾਂਦਿਆਂ ਨੂੰ ਤੇ ਉਹ ਕੰਮ ਤੇ ਵੀ ਚਲੇ ਗਿਆ ਆ।
ਨਾ, ਨਾ, ਤੈਨੂੰ ਜੀ ਨਹੀਂ ਕਰਦਾ ਤੇਰੇ ਕੰਮ ਨੂੰ ਕੀ ਕਰਨਾ?
ਨਹੀਂ, ਹੁਣ ਕੀ ਕਰਨਾ? ਹੁਣ ਮੈਂ ਕੰਮ ਹੀ ਕਰਨਾ ਸਾਰੀ ਦਿਹਾੜੀ?
ਮੇਰੇ ਤੇ ਲੀੜੇ ਪਏ ਧੋਣ ਵਾਲੇ, ਮੈਂ ਵਾਂਢੇ ਜਾਣਾ ਵਾ।
ਤੇ ਆਵੇ ਮੈਂ ਲੱਗੀ ਬਸ ਧੋਣ, ਹੁਣ ਮੈਂ ਕੰਮ ਨਹੀਂ ਧੋਣ ਲੱਗੀ ਆ।
ਧੋਣ ਲੱਗੀ ਆ।
ਨਹੀਂ, ਨਹੀਂ, ਆਵੇ ਚੱਲੀ ਹੁਣ ਮੈਂ। ਨਹੀਂ ਮਾਤਾ, ਬਹਿ ਜਾ ਤੂੰ, ਮੈਂ ਬਸ ਝੱਟ ਧੋ ਲੈਣੇ।
ਬਵਾਂ ਕੀ ਮੈਂ? ਬਵਾਂ ਕੀ, ਤੁਸੀਂ ਤੇ ਮੇਰੀ ਜਾਨ ਦੁਖੀ ਕੀਤੀ ਮੈਨੂੰ।
ਬਸ ਝੱਟ ਧੋ ਲੈਣੇ ਮੈਂ।